ਅਜੀ ਪੈਣਾ ਆਪਣਾ ਤਰ੍ਹਾਂ ਤੇ ਸੁਭਾ ਦਾ ਇਹ ਮੈਟਾਪਿਕ ਕਰ ਰਿਹਾ ਹੈ ਨਾ ਸਕੇ ਨੇ ਹਾਂ ਆਪਾਂ ਜੁਬਾ ਯੂਥ ਦੇ ਸੈਲੀਬ੍ਰੇਟ ਕਰਤੀ ਵੰਦੇ ਅੱਜ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਜੋ ਇਥੇ ਪ੍ਰੈਜ਼েন্ট ਹੋ ਰਿਹਾ ਸੀ ਸਾਹਮਣੇ ਉਹ ਜੀਜ਼ ਦੇਖੋ ਉਹ ਸੀ ਤੁਹਾਡੇ ਸਕਰੀਨ ਤੇ ਹੈ ਨਾ ਜਿੱਤੇ ਬਲੈਕ ਬੋਰਡ ਤੇ ਯੂਥ ਵਾਸਤੇ ਮੈਂ ਉਹ ਇੱਕ ਵਾਰ ਰਿਪੀਟ ਹੀ ਕਰੂੰਗੀ ਕਿ ਬੈਸਟ ਚੀਜ਼ ਅੱਜ ਦੀ ਘੜੀ ਦੇ ਵਿੱਚ ਜੇ ਸਮਝਾਉਣ ਆਈ ਹੈ ਇਹ ਇਹ ਆ ਕਿ ਤੁਸੀਂ ਆਪ ਦੀ ਸੇਵ ਦਾ ਕਰਾਓ ਆਪ ਦੀ ਤੁਹਾਨੂੰ ਮਦਦ ਦੀ ਕਰਾਓ ਠੀਕ ਹੈ ਤੇ ਸੇਵ ਚੰਗ ਸੇਹ ਦੇ ਸੇ ਤੋਂ ਪਹਿਲਾਂ ਤਾਂ ਬਾਕੀ ਸਭ ਕੁਝ ਤੇ ਨਸ਼ੇ ਜਿਹੜੇ ਹੈਗੇ ਆ ਪਹਿਲਾਂ ਹੀ ਵਾਰ ਤੁਹਾਡੀ ਜ਼ਿੰਦਗੀ ਤੇ ਕਰਦੇ ਆ ਬਹੁਤ ਵਧੀਆ ਸੇਹ ਦੇ ਸਵੇਰੇ ਵੀ ਇਹ ਅਧਿਕਾਰੀਆਂ ਨੇ ਤੁਹਾਨੂੰ ਯੂਥ ਦੇ ਸੈਲੀਬ੍ਰੇਟ ਕਰਕੇ ਤੁਹਾਡੇ ਥ्रू ਐਕਟੀਵਿਟੀਸ ਕਰਵਾ ਕੇ ਦਿੱਤੀ ਸੀ ਉਹੀ ਅੱਜ ਜਿਹੜੀ ਇਸ ਨਾਟਕ ਰਾਨੀ ਤੁਸੀਂ ਦੇਖਿਆ ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦੀ ਕਲਾਕ੍ਰਿਤੀ ਸੀ ਬਹੁਤ ਵਧੀਆ ਐਕਟਿੰਗ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਰ ਰਹੀ ਹੈ ਕਿ ਤੁਹਾਡੇ ਬਾਦ ਮਨਾ ਦੇ ਵਿੱਚ ਉਹ ਚੀਜ਼ ਐਕਟ ਦੇ ਰਹੀ ਹੈ ਪ੍ਰੇਜ਼ੈਂਟ ਕਰਨਾ ਉਹ ਜ਼ਿਆਦਾ ਇੰਪੈਕਟ ਪਾਉਂਦੀ ਆ ਸ਼ਬਦਾਂ ਦੇ ਨਾਲ ਕਹਿਣ ਨਾਲੋਂ ਠੀਕ ਹੈ ਜਿਹਨੇ ਲਈ ਤੁਹਾਡੇ ਵੱਲੋਂ ਸਟਾਫ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ ਬਹੁਤ ਬਹੁਤ थैंक यू ਤੇ ਚਲੋ ਉਮੀਦ ਕਰਦੇ ਆ ਕਿ ਇਹਨਾਂ ਦੀ ਕੋਸ਼ਿਸ਼ ਜਿਹੜੀ ਹੈਗੀ ਆ ਤੁਹਾਡੇ ਮਨਾਂ ਦੇ